ਸਭ ਤੋਂ ਪਹਿਲਾਂ ਮੇਰੀ ਜਨਮ ਭੂਮੀ ਮੇਰੀ ਉਹ ਮਿੱਟੀ ਜਿੱਦੇ ਪਹਿਲੀ ਵਾਰ ਨੇ ਪੜਿਆ ਮੇਰੇ ਉਹ ਦੋਸਤ ਮਿੱਤਰ ਜਿਨ੍ਹਾਂ ਨਾਲ ਪਹਿਲੀ ਵਾਰ ਮੈਂ ਗੁਲੀ ਡੰਡਾ ਖੇਡਿਆ ਬੰਦ ਕਿਲਾ ਕਿਟਿਆ ਹੋਰ ਸ਼ਰਾਤਾਂ ਕੀਤੀਆਂ ਮੱਝਾਂ ਚਾਰੀਆਂ केटी जीटी मेरे सारे चाचे ताए चाचियां ताइयां भाभियां बहन आ उनका छोटे भतीजियां भतीजे भी आ गए मेनू बड़ी खुशी आज बड़ी देर बाद मैं थोड़ी-थोड़ी आया कोनो पता मैं ਕਦੇ ਬੋਟਾ ਮੰਗਣ ਨਹੀਂ ਆਉਂਦਾ ਉਹ ਕਿ ਜੇ ਇਸ ਪਿੰਡ ਚ ਬੋਟਾ ਮੰਗਣੀਆਂ ਪੈ ਗਈਆਂ ਫਿਰ ਹੋਰ ਕਿਤੋਂ ਵੀ ਕਰਾਂਗੇ ਤਮੈ ਥਿਓ ਨਾਉ ਨਾ ਆ ਕੇ ਤੁਹਾਨੂੰ ਇਹ ਕਹਿਣਾ ਉਹਨਾਂ ਕਿ ਆਪਣਾ ਜੋ ਨਿਸ਼ਾਨ ਆ ਹੈ ਤਾਂ ਤੁਸੀਂ ਮੇਰੇ ਵਾਸਤੇ ਬੋਟਾ ਮੰਗਦੇ ਹੋ ਤੇ ਇਹ ਹੀ ਇੱਕ ਖੂਬੀ ਹੈ ਪੂਰੇ ਦੇਸ਼ ਦੇ ਵਿੱਚ ਜਾਣੀ ਜਾਂਦੀ ਹੈ ਇੱਕ ਪਿੰਡ ਸਤੋਜ ਹੈ ਜਿੱਥੇ ਲੀਡਰ ਜਿਹੜਾ ਮੋਟਾ ਨਹੀਂ ਮੰਗਦਾ ਲੋਕ ਉਹਦੇ ਵਾਸਤੇ ਮੋਟਾ ਮੰਗਦਾ। ਹੋਰ ਇਹ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਤਰ੍ਹਾਂੇ ਚੰੰਦਾ। ਜਦ ਪਿੰਡ 'ਚ ਮੈਂ ਕੋਈ ਕਿਸੇ ਦੇ ਦੁੱਖ ਸੁਖੋਂ ਵੇ ਮੈਂ ਜਾਵਾਂ ਨਾ ਜਾਂ ਕੋਈ ਪੱਖਪਾਤ ਕਰਾਂ। ਮੇਰੇ ਬਜ਼ੁਰਗ ਬੈਠੇ ਨੇ। ਐਸੇ ਐਸੇ ਜਗ੍ਹਾ ਤੇ बहुत बारी मैं पंचायत भी आया जो तो मैं छोटा उदो भी आया। जो तो मैं कलाकार तो कि मुख्यमंत्री बनाते मैं उदो भी इतने आया पर आया मैं तिने चार बारी बहुत भतीजा जबरन के आया मैं कोई मुखमंत्री बन के जो कलाकार बनके ਪੱਡਾ ਬਣ ਕੇ ਨਹੀਂ ਆਇਆ ਮੈਂ ਤੁਹਾਡੇ ਕੋਲ ਛੋਟਾ ਬਣ ਕੇ ਆਇਆ ਹਾਂ। ਹੋ ਰਊਂਗਾ ਵੀ ਛੋਟਾ। ਉਹ ਜੱਤ ਸਿੰਘ ਜੀ ਬੈਠੇ ਆ। ਗਸਤੋ ਕਹਿ ਦਿੰਨੇ ਆ ਪਿਆਰ ਨਾਲ। ਸਾਹਮਣੇ ਉਹਨਾਂ ਦਾ ਬੇਟਾ ਬੈਠਾ ਹੈ। ਜਗਰੂਪ ਬੈਠਾ ਹੈ, ਮਿੰਦੀ ਬੈਠਾ ਹੈ, ਗੁਰਜੰਟ ਬੈਠਾ ਹੈ। ਮੇਵਾ ਬੈਠਾ ਹੈ, ਰਣਜੀਤ ਬੈਠਾ ਸੋਬੇਦਾਰਾ ਦਾ। ਮੈਂ ਕਿਨੂੰ ਨਹੀਂ ਜਾਣਦਾ। ਸ਼ਾਇਦ ਇਹਨਾਂ ਨੂੰ ਤੁਹਾਨੂੰ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ ਚਾਚੀਆਂ ਤਾਈਆਂ ਮੈਂ ਤੇ ਹੋ ਰਹੀ ਬਲੌਰ ਹੋ ਰਹੀ ਰੋਹੀ ਹੋ ਰਹੀ ਨੂੰ ਕਦੇ ਨਹੀਂ ਭੁੱਲੋ ਭੁੱਲੂ ਹੋ ਰਹੀ ਪਰਕਟ ਹੋ ਰਹੀ ਟਹਲੇ ਹੋ ਰਹੀ ਕਦੇ ਨਹੀਂ ਭੁੱਲ ਪਹਿਲਾਂ ਚਲੋ ਮੈਂ ਕੈਸਾ ਪੁੱਛਦਾ ਜਿਆਦਾ ਨਾ ਲੈ ਲੈਂਦਾ ਸੀ ਹੁਣ ਮੈਨੂੰ ਥੋੜਾ ਜਿਹਾ ਮੌਕਾ ਪਾਸ ਨਾ ਚ ਨਹੀਂ ਮਿਲਦਾ ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਭੁੱਲ ਗਿਆ ਅੱਜ ਪਿੰਡਾਂ ਪਿੰਡ ਤੋਂ ਬਾਹਰਲੇ ਵੀ ਆਏ ਹੋਏ ਬਾਦਰ ਖੜਾ ਹੈ ਕਿ ਮੈਂ ਤਾਂ ਮੁੰਡਾ ਮੇਰਾ ਪੜਦਾ ਹੁੰਦਾ 10ਵੀਂ ਵਿੱਚ ਮੈਂ ਵੀ ਪੜਦਾ ਹਾਂ ਕਰਨਾ ਮਿਸਤਰੀਆਂ ਦੇ 12 ਖੜਾ ਹੈ ਬੱਗੜ ਚਲੋ ਦੁਨੀਆ ਚ ਨਹੀਂ ਗਿਆ ਮੇਲੇ ਦਰਸ਼ਨ ਚਰਨਾ ਸਾਡੇ ਤਾਂ ਘਰ ਦੀਆਂ ਦੀਪਾਂ ਇਹਨਾਂ ਨੇ ਕੀਤੀ ਹੋਈਆਂ ਮੈਂ ਤਾਂ ਕਰੰਡੀਆਂ ਫੜ ਫੜ ਕੇ ਇੰਨ ਇੱਕ ਦਾ 4 ਇੱਕ ਦਾ ਮਸਾਲਾ ਆਪਰ ਪਾਉਂਦਾ ਰਹਾਂ। ਉਹ ਮੈਨੂੰ ਕੁਝ ਨਹੀਂ ਭੰਦਾ।